ਹਾਂਜੀ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਉੱਤੇ। ਅੱਜ ਮਿਲਦੇ ਆ ਪੰਜਾਬ ਟਰੈਕਟਰ ਤੇ। ਸਭ ਤੋਂ ਪਹਿਲਾਂ ਲੋਕੇਸ਼ਨ ਦੱਸਦੇ ਆ, ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ, ਨੇੜੇ ਰਵਿਦਾਸ ਚੌਂਕ। ਇੱਧਰ ਟਰੈਕਟਰ ਮੰਡੀ ਲੱਗਦੀ ਆ ਹਰ ਬੁੱਧਵਾਰ ਤੇ, ਪਰ ਇੱਥੇ ਡੇਲੀ ਬੁੱਧਵਾਰ ਆ। ਇਸ ਚੌਂਕ ਦੇ ਵਿੱਚ ਦੋ ਤਿੰਨ ਸ਼ੋਰੂਮ ਆ। ਬਹੁਤ ਸਾਫ ਸੁਥਰੇ ਚੰਗੇ ਚੰਗੇ ਟਰੈਕਟਰ ਉੱਚੀਆਂ ਕੰਡੀਸ਼ਨਾਂ ਦੇ ਮਿਲਦੇ ਆ ਇੱਥੇ। ਕਿਸੇ ਵੀਰ ਭਰਾ ਨੇ ਕੋਈ ਲੋਨ ਕਰਾਉਣਾ, ਲੋਨ ਦੀ ਸੁਵਿਧਾ ਉਪਲਬਧ ਆ। ਕੋਈ ਹਰਿਆਣਾ ਨੰਬਰ ਟਰੈਕਟਰ ਲੈਣਾ ਕਿਸੇ ਨੇ, ਹਰਿਆਣਾ ਦੀ ਉਪਲਬਧ ਆ। ਪੰਜਾਬ ਨੰਬਰ ਟਰੈਕਟਰ ਲੈਣਾ, ਪੰਜਾਬ ਨੰਬਰ ਟਰੈਕਟਰ ਮਿਲਣਗੇ। ਨਹੀਂ ਤਾਂ ਐਨਓਸੀ ਵੀ ਮਿਲੂਗੀ ਹਰ ਇੱਕ ਟਰੈਕਟਰ ਦੀ। ਉੱਚੇ ਮਾਡਲ ਟਰੈਕਟਰ ਆ, ਕਾਪੀ ਕਾਗਜ਼ ਦੀ ਫੁੱਲ ਜ਼ਿੰਮੇਵਾਰੀ ਹੋਊਗੀ ਆਪਣੀ। ਕਿਸੇ ਵੀ ਤਰ੍ਹਾਂ ਦਾ ਟਰੈਕਟਰ ਲੈ ਸਕਦੇ ਆ ਆਪਾਂ, ਸੋਨਾਲੀਕਾ, ਸਵਰਾਜ, ਇੰਡੋ ਫਾਰਮ, ਉਨਾਹਠ ਗਿਆਰਾਂ ਐਚ ਐਮ ਟੀ ਵਾਲਿਆਂ ਦਾ, ਅਰਜਨ, ਕਿਸੇ ਵੀ ਪ੍ਰਕਾਰ ਦਾ ਟਰੈਕਟਰ ਖਰੀਦਣਾ ਹੋਵੇ ਇੱਥੋਂ ਮਿਲ ਜਾਣਗੇ ਭਰਾਵੋ। ਰੇਟ ਸੰਬੰਧੀ ਗੱਲਬਾਤ ਆਪਾਂ ਫੋਨ ਨੰਬਰ ਦੇਵਾਂਗੇ ਤੁਹਾਨੂੰ, ਵੀਡੀਓ ਛੱਡਾਂਗੇ, ਉਹਦੇ ਤੇ ਗੱਲ ਕਰ ਸਕਦੇ ਆ। ਕਈ ਪ੍ਰਕਾਰ ਦੇ ਟਰੈਕਟਰ ਆ, ਪੰਦਰਾਂ, ਸੋਲਾਂ, ਅਠਾਰਾਂ, ਉੱਨੀ ਮਾਡਲ, ਜਿਵੇਂ ਸੋਨਾਲੀਕਾ, ਜੌਂਡੀਅਰ, ਮਹਿੰਦਰਾ ਦਾ ਅਰਜਨ ਨੋਵੋ ਵੀ ਉਪਲਬਧ ਆ। ਅਰਜਨ ਪੰਜ ਸੌ ਪਚਵੰਜਾ ਸਤਵੰਜਾ ਐਚ ਪੀ ਚ ਇਹ ਵੀ ਮਿਲੂਗਾ। ਕਿਸੇ ਵੀ ਪ੍ਰਕਾਰ ਦਾ ਟਰੈਕਟਰ ਖਰੀਦਣਾ ਹੋਵੇ ਇੱਕ ਵਾਰੀ ਕੰਟੈਕਟ ਕਰੋ, ਇੱਕ ਵਾਰੀ ਆ ਕੇ ਮਿਲ ਕੇ ਜਾਓ ਬਾਈਆਂ ਨੂੰ ਜ਼ਰੂਰ। ਬਾਈਆਂ ਦਾ ਮੋਬਾਈਲ ਨੰਬਰ ਦੱਸਦੇ ਆ ਤੁਹਾਨੂੰ। ਹਰ ਤਰ੍ਹਾਂ ਦਾ ਟਰੈਕਟਰ ਮਿਲੂ ਇੱਥੋਂ, ਜਿਵੇਂ ਹਾਲੈਂਡ ਨੀਵਾਂ ਮਾਡਲ, ਕਈ ਵਾਰ ਬੰਦੇ ਨੇ ਘੱਟ ਪੈਸੇ ਲਾਉਣੇ ਹੁੰਦੇ ਆ। ਇਹ ਦੋ ਹਜ਼ਾਰ ਦੋ ਮਾਡਲ ਆ। ਜਿਵੇਂ ਇੱਧਰ ਦੋ ਹਜ਼ਾਰ ਉੱਨੀ ਮਾਡਲ ਖੜਾ, ਇੱਧਰ ਖੜਾ ਦੋ ਹਜ਼ਾਰ ਚੌਦਾਂ ਮਾਡਲ। ਮੋਬਾਈਲ ਨੰਬਰ ਆ ਨੜਿਨਵੇਂ ਇੱਕ ਸੌ ਉਣੰਜਾ ਤੇਈ ਨੌ ਸੌ ਤਰਾਨਵੇਂ, ਚੁਰਾਨਵੇਂ ਛੇ ਸੌ ਸੱਠ ਡਬਲ ਜ਼ੀਰੋ ਸੱਤ ਸੌ ਪੈਂਤੀ। ਕਿਸੇ ਵੀ ਤਰ੍ਹਾਂ ਦਾ ਟਰੈਕਟਰ ਲੈਣਾ ਤਾਂ ਬਹੁਤ ਤਰ੍ਹਾਂ ਦੇ ਟਰੈਕਟਰ ਇਹਨਾਂ ਕੋਲੇ, ਬਾਈਆਂ ਕੋਲੇ ਉਪਲਬਧ ਆ। ਬਾਕੀ ਟਰੈਕਟਰ ਇੱਕ ਹੋਰ ਗਡਾਊਨ ਆ, ਉਧਰ ਵੀ ਹੈਗੇ ਆ, ਇੱਥੇ ਵੀ ਬਹੁਤ ਸਾਰੇ ਟਰੈਕਟਰ ਖੜੇ ਆ। ਕਿਸੇ ਪ੍ਰਕਾਰ ਦਾ ਕਿਸੇ ਵੀਰ ਨੇ ਟਰੈਕਟਰ ਲੈਣਾ, ਇੱਕ ਵਾਰੀ ਜ਼ਰੂਰ ਮਿਲ ਕੇ ਜਾਓ। ਸਾਰੀ ਤਰ੍ਹਾਂ ਦੇ ਟਰੈਕਟਰ ਆ। ਰੇਟ ਸੰਬੰਧੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਬਾਕੀ ਟਰੈਕਟਰ ਦੇਖ ਸਕਦੇ ਹੋ ਤੁਸੀਂ, ਕੰਡੀਸ਼ਨਾਂ ਜਮਾਂ ਨਵੇਂ ਨਕੋਰ ਟਰੈਕਟਰ ਆ। ਇੱਕ ਵੀ ਟਰੈਕਟਰ ਕਿਸੇ ਪਾਸੋਂ ਇਹ ਨਹੀਂ ਵੀ ਕੋਈ ਟਾਇਰਾਂ ਕੰਨੋਂ ਹਲਕਾ ਹੋਊ ਜਾਂ ਕਿਸੇ ਰੰਗ ਰੂਪ ਕੰਨੋਂ ਮਾੜਾ ਹੋਊ ਜਾਂ ਕਿਤੋਂ ਟੁੱਟ ਭੱਜ ਹੋਊ। ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਸਾਰੀ ਆਪਣੀ ਹੋਊਗੀ, ਕਿਸੇ ਪ੍ਰਕਾਰ ਦਾ ਕੋਈ ਵੀ ਲਾਂਭਾ ਨਹੀਂ ਲਿਆ ਜਾਊਗਾ। ਕਰੋ ਚੈੱਕ। ਇੱਕ ਵਾਰ ਦੁਬਾਰਾ ਤੋਂ ਫੇਰ ਦੱਸਦੇ ਹਾਂ location, Punjab tractor sale purchase, Takht Sri Damdama Sahib, Ravidas ਚੌਂਕ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਸ਼ੇਅਰ ਲਾਜ਼ਮੀ ਕਰੋ। ਧੰਨਵਾਦ।